ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਫਰੈਂਡ, ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਹਾਂ ਜੀ। ਤੇ ਦੱਸੋ ਜੀ, ਤੁਹਾਡੇ ਵੱਲ ਗਰਮੀ ਦਾ ਕੀ ਹਾਲ ਚਾਲ ਹੈ? ਸਾਡੇ ਵੱਲ ਤਾਂ ਗਰਮੀ ਨੇ ਸੱਚੀ ਬਹੁਤ ਜ਼ਿਆਦਾ ਵੱਟ ਕੱਢੇ ਪਏ ਨੇ। ਮੀਂਹ ਪਤਾ ਨਹੀਂ ਇੱਧਰ ਕਿਉਂ ਨਹੀਂ ਪੈ ਰਿਹਾ ਹੈਗਾ। ਕੱਲ੍ਹ ਪਰਸੋਂ ਸੱਚੀ ਇੰਨਾ ਸੋਹਣਾ ਬੱਦਲ ਬਣਿਆ ਹੋਇਆ ਸੀਗਾ ਵੀ ਮੀਂਹ ਹੁਣੀ ਆਊਗਾ ਹੀ, ਹੈ ਨਾ। ਤੇ ਮੈਂ ਸਾਰੇ ਯਾਨੀ ਕਿ ਜਿਹੜਾ ਕੱਪੜੇ ਜਿਹੜੇ ਬਾਹਰ ਪਏ ਸੀਗੇ ਉਹ ਵੀ ਚੱਕਤੇ ਸੀਗੇ, ਪਰ ਨਹੀਂ, ਮੀਂਹ ਆਇਆ ਹੀ ਨਹੀਂ ਹੈਗਾ। ਹਵਾ ਜੀ ਚੱਲੀ, ਫਿਰ ਚਲੋ ਜੀ ਆਪਣੇ ਨਾਲ ਲੈ ਗਈ। ਗਰਮੀ ਸੱਚੀ ਬਹੁਤ ਜ਼ਿਆਦਾ ਹੋਈ ਪਈ ਆ, ਦੋ ਚਾਰ ਦਿਨ ਹੋ ਗਏ ਪੂਰੇ ਵੱਟ ਕੱਢੇ ਪਏ ਨੇ ਗਰਮੀ ਨੇ, ਸਾਹ ਵੀ ਨਹੀਂ ਆਉਂਦਾ ਹੈਗਾ, ਇੰਨੀ ਗਰਮੀ ਹੋਈ ਪਈ ਹੈ। ਬਾਹਰ ਤਾਂ ਬਸ ਕੁਛ ਵੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹੈਗਾ, ਐਂ ਹੁੰਦਾ ਬਸ ਫਟਾਫਟ ਕੰਮ ਕਰੋ, ਅੰਦਰ ਪੈ ਜਾਓ, ਹੈ ਨਾ। ਪੈ ਨਾ ਮਤਲਬ ਕਿ ਪੱਖੇ ਨੀਚੇ ਬਹਿ ਜਾਓ, ਏਸੀ ਉਸੀ ਲਗਾ ਲਓ, ਐ ਹੁੰਦਾ, ਇੰਨੀ ਗਰਮੀ ਹੋਈ ਪਈ ਹੈ। ਤੇ ਇਸੇ ਕਰਕੇ ਹੁਣ ਮੈਂ ਕਿਹਾ ਚਲੋ ਵੀ ਹੁਣ ਇੱਧਰ ਇੱਧਰਲੀ ਸਾਈਡ ਧੁੱਪ ਵੀ ਹੈ ਨਹੀਂ ਗੀ, ਵੀ ਫਟਾਫਟ ਮੈਂ ਆਪਣੀ ਕਣਕ ਧੋਣ ਵਾਲੀ ਪਈ ਸੀਗੀ ਵੀ ਉਹ ਧੋਵਾਂਗੇ, ਹੈ ਨਾ। ਤੇ ਉਸ ਤੋਂ ਪਹਿਲਾਂ ਮੈਂ ਇਹ ਲੱਗੀ ਸੀਗੀ ਟੱਬ ਵਗੈਰਾ, ਮੈਂ ਕਿਹਾ ਚਲੋ ਸਾਰੇ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਤੁਹਾਨੂੰ ਪਤਾ ਇਹ 'ਚ ਆਪਾਂ ਕੱਪੜੇ ਵਗੈਰਾ ਧੋਨੇ ਰਹਿੰਦੇ ਆ ਨਾ। ਤੇ ਹੁਣ ਕਈ ਵਾਰੀ ਮੈਨੇ ਕੱਪੜੇ ਐਂ ਧੋ ਲਏ ਵੀ ਇਹਨਾਂ ਨੂੰ ਮੈਂ ਧੋ ਧੋ ਕੇ ਨਹੀਂ ਰੱਖਿਆ ਹੈਗਾ ਟੱਬ ਨੂੰ, ਹੈ ਨਾ। ਇਸ ਕਰਕੇ ਮੈਂ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲੈਂਦੀ ਹਾਂ ਸਾਬਣ ਮਾਰ ਕੇ, ਵੀ ਫਿਰ ਆਪਾਂ ਇਹਦੇ 'ਚ ਕਣਕ ਵਗੈਰਾ ਧੋਵਾਂਗੇ, ਹੈ ਨਾ। ਕਿਉਂਕਿ ਦੇਖੋ ਆਪਾਂ ਕਣਕ ਖਾਂਦੇ ਹਾਂ ਨਾ, ਭਾਂਡਾ ਵੀ ਸਾਫ਼ ਹੋਣਾ ਚਾਹੀਦਾ ਜਿਹਦੇ 'ਚ ਆਪਾਂ ਧੋਵਾਂਗੇ, ਇਸ ਕਰਕੇ। ਤੇ ਲਓ ਜੀ, ਇੱਥੇ ਆਪਾਂ ਨੂੰ ਇਹ ਕਣਕ ਮਿਲੀ ਸੀਗੀ ਡਿਪੂ ਤੋਂ, ਡਿਪੂ ਤੋਂ ਮਿਲੀ ਸੀਗੀ ਆਪਾਂ ਨੂੰ ਕਣਕ, ਇੱਕ ਗੱਟਾ ਹੀ ਮਿਲਿਆ ਸੀਗਾ, ਜ਼ਿਆਦਾ ਨਹੀਂ ਮਿਲੀ ਹੈਗੀ। ਤੇ ਫਿਰ ਮੈਂ ਚਲੋ ਮੈਂ ਕਿਹਾ ਮੈਂ ਧੋ ਲੈਂਦੀ ਹਾਂ ਇਹਨੂੰ, ਧੋ ਕੇ ਆਪਾਂ ਚੰਗੀ ਤਰ੍ਹਾਂ ਧੋ ਕੇ ਫਿਰ ਆਪਾਂ ਪੀਹਣਾ ਕਰਾਂਗੇ ਇਹਦਾ, ਹੈ ਨਾ। ਕਈ ਕੀ ਹੁੰਦਾ ਮੇਰੀ ਭੈਣਾਂ ਨਾ ਇੰਝ ਹੀ ਯਾਨੀ ਕਿ ਕਣਕ ਕਈ ਜਿਹੜੇ ਇਕੱਠੀ ਲੈ ਲੈਂਦੇ ਨੇ, ਇਕੱਠੀ ਵੀ ਲੈ ਲੈਂਦੇ ਨੇ ਜਾਂ ਊਂ ਵੀ ਜੇ ਮਿਲਦੀ ਹੈ ਥੋੜ੍ਹੀ ਬਹੁਤੀ, ਹੈ ਨਾ, ਉਹ ਵੀ ਯਾਨੀ ਕਿ ਚੱਕੀ 'ਚ ਐਂ ਫੜਾ ਆਉਂਦੇ ਨੇ, ਹੈ ਨਾ, ਵੀ ਉਹਦੇ ਬਦਲੇ ਫਿਰ ਆਟਾ ਲੈ ਆਉਂਦੇ ਨੇ। ਉਹ ਦੇਖੋ ਸਿਸਟਮ ਤਾਂ ਸੱਚੀ ਮੈਨੂੰ ਜਮਾਂ ਨਹੀਂ ਵਧੀਆ ਲੱਗਦਾ ਹੈਗਾ। ਤੇ ਕਈ ਵਾਰੀ ਕੀ ਹੁੰਦਾ ਨਾ, ਜਿਹੜੀ ਆਟਾ ਆਪਾਂ ਲੈ ਕੇ ਆਉਂਦੇ ਹਾਂ, ਕਈ ਵਾਰੀ ਖਰਾਬ ਕਣਕ ਦਾ ਵੀ ਲਾ ਲਓ, ਹੈ ਨਾ, ਹੋ ਸਕਦਾ। ਆਪਾਂ ਕਈ ਵਾਰੀ ਕਹਿ ਦਿੰਦੇ ਵੀ ਇਹ ਕਣਕ ਨੂੰ ਆਪਣੇ ਵਾਲੀ ਨੂੰ ਵੀ ਝਾਰਨਾ ਲਾ ਕੇ ਸਾਫ਼ ਕਰਕੇ ਪੀਹਣਾ ਕਰ ਦਿਓ। ਆਪਾਂ ਨੂੰ ਦੇਖੋ ਕੀ ਪਤਾ ਲਾਉਂਦੇ ਨੇ ਕਿ ਨਹੀਂ ਲਾਉਂਦੇ ਨੇ, ਕਿਹੜੀ ਕਣਕ ਦਾ ਆਪਾਂ ਨੂੰ ਆਟਾ ਦਿੰਦੇ ਨੇ, ਹੈ ਨਾ। ਇਸ ਕਰਕੇ ਐਵੇਂ ਨਹੀਂ ਦੇਖੋ ਕਰਨਾ ਚਾਹੀਦਾ। ਦੋ ਮਿੰਟ ਲੱਗਦੇ ਨੇ ਕਣਕ ਧੋਣ ਨੂੰ, ਦੋ ਮਿੰਟ ਨਹੀਂ ਕਹਿ ਸਕਦੀ ਮੈਂ, ਯਾਨੀ ਕਿ ਦਸ ਮਿੰਟ ਹੀ ਲੱਗਦੇ ਨੇ ਟੋਟਲ, ਹੈ ਨਾ। ਤੇ ਮਿੰਟਾਂ 'ਚ ਕਣਕ ਧੁਲ ਜਾਂਦੀ, ਇੱਕ ਪੀਹਣਾ ਆਪਣਾ ਮਿੰਟਾਂ 'ਚ ਧੁਲ ਜਾਂਦਾ। ਆਹ ਦੇਖੋ, ਹੈ ਨਾ, ਮੈਨੇ ਐਵੇਂ ਟੱਬ 'ਚ ਕਣਕ ਪਾ ਲਈ ਹੈ, ਵੀਹ ਕਿੱਲੋ ਸੀਗੀ, ਦੇਖੋ ਤਿੰਨ ਵਾਰੀ 'ਚ ਧੁਲ ਜੂਗੀ ਇਹ, ਯਾਨੀ ਕਿ ਮੈਨੂੰ ਤਿੰਨ ਵਾਰੀ ਟੱਬ 'ਚ ਪਾਣੀ ਪਊਗੀ। ਤੇ ਇੱਕ ਮੈਂ ਮੂਹਰੇ ਮੈਂ ਝਾਰਨਾ ਲਾ ਲੈਂਦੀ ਹੁੰਦੀ ਹਾਂ ਤਾਂ ਕਿ ਆਪਣਾ ਇਹ ਜਿਹੜੇ ਇਹਦੇ 'ਚੋਂ ਉੱਪਰਲਾ ਜਿਹੜੇ ਜੋਂ ਵਗੈਰਾ ਹੁੰਦੇ ਨੇ, ਐਕਸਟਰਾ ਕਣਕ ਜਿਹੀ ਹੁੰਦੀ ਹੈ, ਵੀ ਉਹ ਨਾਲੀ 'ਚ ਵਗੈਰਾ 'ਚ ਨਹੀਂ ਜਾਊਗੀ ਤੇ ਉਹ ਵੈਸੇ ਝਾਰਨੇ 'ਚ ਆ ਜੂਗੀ, ਹੈ ਨਾ। ਕਈ ਵਾਰੀ ਕੀ ਹੁੰਦਾ, ਜ਼ਿਆਦਾ ਡਿੱਗ ਜਾਂਦੀ ਹੈ ਤਾਂ ਆਪਾਂ ਵਾਪਸ ਪਾ ਸਕਦੇ ਹਾਂ, ਜਾਂ ਜਿਹੜੀ ਉੱਪਰਲਾ ਉਹ ਹੁੰਦਾ ਬੂਰ ਜਿਹਾ ਹੁੰਦਾ ਉਹ, ਹੈ ਨਾ, ਆਪਾਂ ਉੱਪਰ ਕਬੂਤਰਾਂ ਨੂੰ ਪਾ ਦੇਵਾਂਗੇ, ਉਹ ਵੀ ਕੰਮ ਆ ਜੂਗਾ, ਹੈ ਨਾ। ਇਸ ਕਰਕੇ ਤੇ ਆਹ ਦੇਖੋ, ਹੈ ਨਾ, ਮੈਂ ਮਿੰਟ 'ਚ ਧੁਲ ਜਾਂਦੀ ਹੈ ਕਣਕ। ਐਵੇਂ ਆਪਾਂ ਨੂੰ ਕਣਕ ਚੱਕੀ 'ਤੇ ਨਹੀਂ ਰੱਖ ਕੇ ਆਉਣੀ ਚਾਹੀਦੀ ਹੈਗੀ।
ਦੇਖੋ ਆਪਾਂ ਕਿੰਨਾ ਉਹ ਕਰਦੇ ਹਾਂ, ਸਬਜ਼ੀ ਵਗੈਰਾ ਧੋ ਕੇ ਖਾਂਦੇ ਹਾਂ, ਹੈ ਨਾ। ਇੱਕ ਫਿਰ ਆਪਾਂ ਆਟਾ ਐਂ ਹੀ ਰੱਖਿਆ, ਯਾਨੀ ਕਿ ਕਣਕ ਆਪਾਂ ਐਂ ਧਰਿਆ ਆਉਂਦੇ ਹੁੰਦੇ ਹਾਂ, ਧੋ ਧੋਂਦੇ ਨਹੀਂ ਹੈਗੇ, ਹੈ ਨਾ। ਤਾਂ ਮੈਨੂੰ ਤਾਂ ਦੇਖੋ ਵਧੀਆ ਨਹੀਂ ਲੱਗਦਾ ਹੈਗਾ ਐਵੇਂ ਆਟਾ ਖਾਣਾ, ਜਦ ਤੱਕ ਵਧੀਆ ਪੀਹਣਾ ਨਾ ਕਰੀਏ ਆਪਾਂ, ਧੋਈਏ ਨਾ, ਧੋ ਕੇ ਪੀਹਣਾ ਨਾ ਕਰੀਏ ਆਪਣੇ ਹੱਥਾਂ ਨਾਲ, ਹੈ ਨਾ, ਦੇਖ ਕੇ ਐਨ ਚੰਗੀ ਤਰ੍ਹਾਂ ਸਾਫ਼ ਕਰਕੇ, ਸਬਰ ਜਿਹਾ ਨਹੀਂ ਆਉਂਦਾ ਹੈਗਾ ਐਵੇਂ। ਤਾਂ ਇੱਥੇ ਬਸ ਮੈਂ ਆਹ ਦੇਖੋ ਇੱਕ ਟੱਬ 'ਚ ਮੈਂ ਹੁਣ ਧੋ ਧੋ ਕੇ ਦੋ ਤਿੰਨ ਵਾਰੀ ਮੈंने ਪਾਣੀ 'ਚੋਂ ਕੱਢ ਲਈ ਸੀਗੀ ਕਣਕ। ਤੇ ਫਿਰ ਇੱਕ ਸਾਈਡ 'ਤੇ ਐਵੇਂ ਜਿਹੜੀ ਆਪਣੀਆਂ ਬਾਸਕਿਟਾਂ ਹੁੰਦੀਆਂ ਨੇ ਸਬਜ਼ੀਆਂ ਵਗੈਰਾ ਰੱਖਣ ਵਾਲੀਆਂ, ਉਹਨਾਂ 'ਚੋਂ ਨੁਚੜ ਨੁਚੜ ਕੇ ਪਾਣੀ, ਹੈ ਨਾ, ਫਿਰ ਮੈਂ ਇੱਕ ਸਾਈਡ 'ਤੇ ਟੱਬ 'ਚ ਪਾਈ ਜਾਊਂਗੀ। ਤੇ ਮੰਜਾ ਵੀ ਫਿਰ ਮੈਂ ਡਾਹ ਲਿਆ ਸੀਗਾ, ਮੈਂ ਮੰਜਾ ਪਹਿਲੇ ਡਾਹ ਕੇ ਰੱਖ ਲਿਆ ਸੀ, ਮੈਂ ਚਲੋ ਕਣਕ ਹੁਣ ਸੁੱਕ ਜੂਗੀ, ਮਿੰਟ 'ਚ ਸੁੱਕ ਜੂਗੀ। ਵੈਸੇ ਤਾਂ ਦੇਖੋ ਕਣਕ ਹੈ ਨਾ, ਇੰਨੀ ਗਰਮੀ ਪੈ ਰਹੀ ਹੈ, ਬੰਦੇ ਸੁੱਕ ਜਾਂਦੇ ਨੇ, ਖੜ੍ਹੇ ਖੜ੍ਹੇ ਦਰਖਤ ਸੁੱਕੀ ਜਾਂਦੇ ਨੇ, ਕਣਕ ਤਾਂ ਫਿਰ ਵੀ ਕੀ ਚੀਜ਼ ਹੈ। ਹਾਂ, ਸਰਦੀਆਂ 'ਚ ਹੋ ਜਾਂਦਾ ਵੀ ਸਰਦੀਆਂ 'ਚ ਵਗੈਰਾ ਨਹੀਂ ਸੁੱਕਦੀ ਹੈਗੀ, ਪਰ ਆਪਾਂ ਚਲੋ ਪਹਿਲਾਂ ਕਰ ਲੈਂਦੇ ਹੁੰਦੇ ਆ, ਹੈ ਨਾ। ਪਹਿਲਾਂ ਯਾਨੀ ਕਿ ਜਦੋਂ ਪਤਾ ਲੱਗ ਜਾਂਦਾ ਵੀ ਹਾਂ ਵੀ ਤਿੰਨ ਚਾਰ ਦਿਨਾਂ ਦਾ ਆਪਣਾ ਆਟਾ ਰਹਿ ਗਿਆ, ਤਾਂ ਪਹਿਲਾਂ ਹੀ ਕਣਕ ਨੂੰ ਧੋ ਲੈਂਦੇ ਹਾਂ, ਕਿਉਂਕਿ ਧੁੱਪ ਦਾ ਪਤਾ ਨਹੀਂ ਹੁੰਦਾ ਨਿਕਲੂਗੀ ਕਿ ਨਹੀਂ ਨਿਕਲੂਗੀ। ਫਿਰ ਤਿੰਨ ਚਾਰ ਦਿਨਾਂ 'ਚ ਇੱਕ ਵਾਰੀ ਤਾਂ ਯਾਨੀ ਕਿ ਧੁੱਪ ਨਿਕਲ ਹੀ ਜਾਂਦੀ ਹੈ, ਹੈ ਨਾ, ਅਤੇ ਸੁੱਕ ਜਾਂਦੀ ਹੈ। ਚਲੋ ਔਰ ਕੀ ਹੋਇਆ ਵੀ ਕਦੀ ਵੀ ਕੀ ਵੀ ਜੇ ਕਣਕ ਆਪਣੀ ਐਨ ਵਧੀਆ ਸਾਫ਼ ਹੋਵੇ ਅਤੇ ਮੌਸਮ ਖਰਾਬ ਹੋਵੇ, ਉਦੋਂ ਤਾਂ ਪੀਹਣਾ ਭਾਵੇਂ ਕਰ ਉਹ ਕਰ ਲਈਏ, ਆਪਾਂ ਪੀਹਣਾ ਹੀ ਕਰਦੇ ਹੁੰਦੇ ਹਾਂ, ਫਿਰ ਵੀ ਆਪਾਂ ਐਵੇਂ ਚੱਕੀ 'ਚ ਨਹੀਂ ਰੱਖ ਕੇ ਆਉਂਦੇ ਹੈਗੇ ਅਤੇ ਹੈ ਨਾ। ਅਤੇ ਫਿਰ ਪੀਹਣਾ ਚਲੋ ਚੰਗੀ ਤਰ੍ਹਾਂ ਵਧੀਆ ਕਰਕੇ ਫਿਰ ਵੀ ਆਪਾਂ ਆਟਾ ਐਵੇਂ ਪਿਹਾਉਂਦੇ ਹਾਂ। ਅਤੇ ਲਓ ਜੀ, ਇੱਥੇ ਹੁਣ ਦੇਖੋ ਆਪਣੀ ਕਣਕ ਵਗੈਰਾ ਸਾਰੀ ਧੁਲ ਗਈ ਹੈ। ਐਵੇਂ ਧੋ ਲਵਾਂਗੀ ਮੈਂ, ਉੱਪਰ ਉੱਪਰਲਾ ਪਹਿਲਾਂ ਮੈਂ ਤਾਰ ਦੇਵਾਂਗੀ, ਜਿਹੜਾ ਹੈ ਜੌਂ ਹੁੰਦੇ ਨੇ, ਐਕਸਟਰਾ ਕਣਕ ਜਿਹੀ ਹੁੰਦੀ ਨੇ ਖਰਾਬ, ਪਤਾ ਨਹੀਂ ਕੀ ਫੂਸ ਜਿਹਾ ਹੁੰਦਾ, ਕਾਫੀ ਕੁਛ ਹੁੰਦਾ ਕਣਕ 'ਚ, ਆਪਾਂ ਨੂੰ ਪਤਾ ਨਹੀਂ ਹੁੰਦਾ ਹੈਗਾ, ਅਤੇ ਜਦੋਂ ਧੋਂਦੇ ਨਾ ਉਦੋਂ ਪਤਾ ਲੱਗਦਾ ਵੀ ਆਹ ਕਿੰਨਾ ਕੁਛ ਹੈ ਕਣਕ 'ਚ। ਅਤੇ ਆਹ ਦੇਖੋ ਹੈ ਨਾ, ਕਾਫੀ ਮੇਰੀ ਭੈਣਾਂ ਇੰਝ ਕਰਦੀਆਂ ਨੇ ਉੱਥੇ ਤੇ ਯਾਨੀ ਕਿ ਦੇ ਆਉਂਦੀਆਂ ਨੇ, ਸਾਡੇ ਇੱਧਰ ਵੀ ਬਹੁਤ ਕਰਦੀਆਂ ਨੇ। ਅਤੇ ਮੈਂ ਕਿਹਾ ਵੀ ਨਹੀਂ, ਐਵੇਂ ਨਹੀਂ ਆਟਾ ਨਹੀਂ, ਕਣਕ ਨਹੀਂ ਐਵੇਂ ਫੜਾਉਣੀ ਚਾਹੀਦੀ ਹੈਗੀ। ਕਈ ਵਾਰੀ ਤਾਂ ਮੈਂ ਦੇਖਿਆ ਕਣਕ ਨਾ ਕਈ ਵਾਰੀ ਖਰਾਬ ਹੁੰਦੀ ਹੈ ਅਤੇ ਉਹ ਕਹਿਣਗੀਆਂ ਵੀ ਅਸੀਂ ਚੱਕੀ 'ਚ ਬਦਲਾ ਆਵਾਂਗੇ, ਹੈ ਨਾ, ਵੀ ਸਾਨੂੰ ਆਟਾ ਦੇ ਦੇਣਗੇ, ਇਹ ਚੱਕੀ 'ਚ ਰੱਖ ਆਵਾਂਗੇ, ਫਿਰ ਉਹੀ ਘੁੰਮ ਫਿਰ ਕੇ ਆਪਣੇ ਕੋਲ ਹੀ ਆਉਂਦੀ ਹੈ। ਦੇਖੋ ਹੈ ਨਾ, ਉਹ ਕਿਹੜਾ ਕਿਸੇ ਹੋਰ ਡੰਗਰਾਂ ਨੂੰ ਪਾਉਂਦੇ ਨੇ, ਕੋਈ ਦਾਨ ਪੁੰਨ ਕਰਦੇ ਨੇ, ਆਪਾਂ ਨੂੰ ਹੀ ਦਿੰਦੇ ਨੇ ਉਹ ਮਿਕਸ ਕਰ ਕਰਕੇ। ਇਸ ਕਰਕੇ ਬਸ ਕਣਕ ਤੁਸੀਂ ਧੋ ਕੇ ਚੰਗੀ ਤਰ੍ਹਾਂ, ਹੈ ਨਾ, ਫੇਰ ਪੀਹਣਾ ਕਰਿਆ ਕਰੋ
ਅਤੇ ਆਪਣੀ ਸਿਹਤ ਨਾਲ ਦੇਖੋ ਖਿਲਵਾੜ ਨਾ ਕਰਿਆ ਕਰੋ, ਹੈ ਨਾ। ਕੀ ਹੁੰਦਾ ਕਈ ਵਾਰੀ ਕਣਕ 'ਚ ਦੇਖੋ ਬਹੁਤ ਕੁਛ ਹੁੰਦਾ, ਫਿਰ ਆਪਾਂ ਉਵੇਂ ਪੀਹਣਾ ਕਰ ਲੈਂਦੇ ਹਾਂ ਜਾਂ ਆਪਾਂ ਐਵੇਂ ਚੱਕੀ ਤੋਂ ਦੇ ਆਉਂਦੇ ਹਾਂ, ਫਿਰ ਆਟਾ ਲਿਆਉਂਦੇ ਹੈ ਨਾ, ਉਵੇਂ ਵਧੀਆ ਨਹੀਂ ਲੱਗਦਾ ਹੈਗਾ। ਐਵੇਂ ਆਪਾਂ ਨੂੰ ਕਾਫੀ ਬਿਮਾਰੀਆਂ ਦੇਖੋ ਲੱਗ ਸਕਦੀਆਂ ਨੇ। ਇਸ ਕਰਕੇ ਕਣਕ ਨੂੰ ਧੋ ਕੇ ਚੰਗੀ ਤਰ੍ਹਾਂ ਆਪਣੇ ਹੱਥਾਂ ਨਾਲ, ਹੈ ਨਾ, ਦਸ ਮਿੰਟ ਲੱਗਦੇ ਨੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ ਹੈਗਾ। ਦੇਖੋ ਤੁਹਾਡੇ ਸਾਹਮਣੇ ਵੀਹ ਕਿਲੋ ਆਟਾ ਯਾਨੀ ਕਿ ਕਣਕ ਹੈ ਨਾ, ਦਸ ਮਿੰਟਾਂ 'ਚ ਆਪਣੀ ਧੁਲ ਗਈ ਹੈ। ਧੋਣੀ ਆਸਾਨ ਹੈ, ਦੇਖੋ ਪੀਹਣਾ ਕਰਨਾ ਔਖਾ। ਮੈਂ ਤਾਂ ਕੀ ਕਰਦੀ, ਇਸੇ ਗੱਲ ਕਰਕੇ ਮੈਂ ਪਹਿਲਾਂ ਧੋਨੀ ਹੁੰਦੀ ਹਾਂ, ਫਿਰ ਪੀਹਣਾ ਕਰਨਾ ਆਸਾਨ ਹੋ ਜਾਂਦਾ। ਬਾਅਦ 'ਚ ਤਾਂ ਸਿਰਫ ਜਿਹੜੇ ਪੱਕੇ ਵੱਟੇ ਹੁੰਦੇ ਨੇ ਨਾ, ਉਹੀ ਕੱਢਣੇ ਰਹਿ ਜਾਂਦੇ ਨੇ, ਬਾਕੀ ਤਾਂ ਸਾਰਾ ਕੁਛ ਨਿਕਲ ਜਾਂਦਾ।
ਬਸ ਫਿਰ ਆਪਾਂ ਉਹ ਜਦੋਂ ਸੁੱਕ ਗਈ ਹੈ ਨਾ, ਆਪਾਂ ਉਦੋਂ ਕੱਢ ਦੇਵਾਂਗੇ। ਤੁਰਦੇ ਫਿਰਦੇ ਹੱਥ ਮਾਰਦੇ ਉਦੋਂ ਨਜ਼ਰ ਆ ਜਾਂਦੇ ਨੇ, ਉਦੋਂ ਆਪਾਂ ਕੱਢ ਦਿੰਦੇ ਹਾਂ। ਅਤੇ ਲਓ ਜੀ, ਕਣਕ ਆਪਣੀ ਧੁਲ ਗਈ ਹੈ ਅਤੇ ਹੁਣ ਆਪਾਂ ਚੰਗੀ ਤਰ੍ਹਾਂ ਇੱਥੋਂ ਵੀ ਧੋ ਦਿੰਦੇ ਹਾਂ। ਚੰਗੀ ਤਰ੍ਹਾਂ ਨਹੀਂ ਧੋਵਾਂਗੇ, ਵੈਸੇ ਸੁਕਾਵਾਂਗੇ, ਕਿਉਂਕਿ ਮੈਂ ਜ਼ਿਆਦਾ ਗਿੱਲਾ ਨਹੀਂ ਕਰਦੀ ਹੈਗੀ। ਪਤਾ ਕੀ ਹੁੰਦਾ, ਗਰਮੀ 'ਚ ਜਿੰਨਾ ਆਪਾਂ ਫਰਸ਼ ਨੂੰ ਗਿੱਲਾ ਕਰਾਂਗੇ ਓਨੀ ਉਹ ਗਰਮੈਸ਼ ਹੁੰਦੀ ਹੈ, ਓਨਾ ਹੀ ਯਾਨੀ ਕਿ ਨੀਚੋਂ ਹੈ ਨਾ ਧਰਤੀ 'ਚੋਂ ਜਿਹੜੀ ਭੜਾਸ ਜਿਹੀ ਨਿਕਲਦੀ ਹੁੰਦੀ ਹੈ, ਗਰਮੈਸ਼ ਨਿਕਲਦੀ ਹੈ। ਇਸ ਕਰਕੇ ਮੈਂ ਜ਼ਿਆਦਾ ਗਿੱਲਾ ਹੁਣ ਨਹੀਂ ਕਰਦੀ ਹੈਗੀ। ਵੈਸੇ ਜਿੰਨਾ ਕੁ ਹੈਗਾ ਇੱਥੇ ਹੀ ਥੋੜ੍ਹਾ ਕੁ ਪਾਣੀ ਮਾਰ ਕੇ ਝਾੜੂ ਮਾਰ ਦੇਵਾਂਗੇ ਤਾਂ ਕਿ ਸੁੱਕ ਜਾਵੇ। ਅਤੇ ਜਿਹੜੀ ਕਣਕ ਇੱਥੇ ਹੁਣ ਡਿੱਗੀ ਸੀਗੀ, ਇਹ ਵੀ ਆਪਾਂ ਕੱਲਾ ਕੱਲਾ ਦਾਣਾ ਚੱਕ ਲਵਾਂਗੇ, ਤਾਂ ਕਿ ਨਾਲੀ 'ਚ ਤਾਂ ਦੇਖੋ ਕੋਈ ਫਾਇਦਾ ਨਹੀਂ ਹੈਗਾ ਜਾਏ ਦਾ। ਚੱਕ ਕੇ ਚਲੋ ਆਪਾਂ ਉੱਪਰ ਕਬੂਤਰਾਂ ਨੂੰ ਪਾ ਆਵਾਂਗੇ ਛੱਤ 'ਤੇ ਹੈ ਨਾ। ਚਲੋ ਜਾਨਵਰ ਜਿਹੜੇ ਆਪਣੇ ਹੁੰਦੇ ਨੇ, ਜਨੌਰ ਕਹਿੰਦੇ ਨੇ, ਉਹ ਖਾ ਲੈਣਗੇ ਨਾ, ਚਿੜੀਆਂ ਕ ਹੁੰਦੀਆਂ ਨੇ, ਕਾਟੋਆਂ, ਇਹ ਖਾ ਲੈਂਦੇ ਹੁੰਦੇ ਨੇ। ਅਤੇ ਲਓ ਜੀ, ਵੈਸੇ ਆਪਣਾ ਇੱਥੇ ਦੇਖੋ ਕਣਕ ਵਗੈਰਾ ਧੁਲ ਗਈ, ਅੰਦਰੋਂ ਤਾਂ ਮੇਰੇ ਸਾਰੇ ਹੋ ਗਏ ਸੀਗੇ, ਵੈਸੇ ਇਹੀ ਰਹਿ ਗਿਆ ਸੀਗਾ ਮੇਰਾ ਕੰਮ। ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ। ਕੱਲ੍ਹ ਗਰਮੀ ਇੰਨੀ ਸੀਗੀ, ਕੱਲ੍ਹ ਤਾਂ ਹੀ ਮੇਰਾ ਵਲੋਗ ਨਹੀਂ ਆਇਆ ਹੈਗਾ, ਕਿਉਂਕਿ ਮੈਂ ਕੁਛ ਵੀ ਨਹੀਂ ਬਣਾਇਆ ਸੀਗਾ। ਵਲੋਗ ਬਣਾਉਣ ਦਾ ਜੀਅ ਨਹੀਂ ਕਰਦਾ ਹੈਗਾ ਇੰਨੀ ਗਰਮੀ ਦੇ ਵਿੱਚ, ਫਿਰ ਅੰਦਰ ਹੀ ਅੰਦਰ ਆਪਾਂ ਕੀ ਬਣਾਈਏ ਹੈ ਨਾ, ਵਲੋਗ ਦਾ ਫਿਰ ਐਵੇਂ ਹੋ ਜਾਂਦਾ। ਅਤੇ ਚਲੋ ਜੀ ਫਰੈਂਡ, ਜਿਹੜੇ ਚੈਨਲ 'ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਅਤੇ ਕਮੈਂਟ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਜਿਹੜੇ ਚੈਨਲ 'ਤੇ ਨਵੇਂ ਆਉਂਦੇ ਹੋ। ਅਤੇ ਇੱਥੇ ਵੈਸੇ ਆਪਣੀ ਕਣਕ ਹੁਣ ਮੈਂ ਮੰਜੇ 'ਤੇ ਵੀ ਲਾਤੀ ਹੈ ਸੁੱਕਣੀ ਹੈ ਨਾ, ਪੈਂਦੇ 'ਤੇ ਹੀ ਲਗਾਈ ਸੀਗੀ ਮੈਨੇ ਤਾਂ ਕਿ ਵੀ ਨੁੱਚੜ ਜਾਵੇ, ਵੀ ਜਦੋਂ ਸਮਾਰ ਕੇ ਚੰਗੀ ਤਰ੍ਹਾਂ ਨੁੱਚੜ ਗਈ ਤਾਂ ਫੇਰ ਆਪਾਂ ਕੀ ਚੰਗੀ ਤਰ੍ਹਾਂ ਆਪਾਂ ਇਹ ਕਿ ਵਿਛਾ ਜਿਹੀ ਦੇਵਾਂਗੇ ਹੈ ਨਾ, ਖੋਲ ਦੇਵਾਂਗੇ, ਫਰੋਲ ਜਿਹੀ ਦੇਵਾਂਗੇ। ਅਤੇ ਲਓ ਜੀ, ਝਾੜੂ ਝੂੜੂ ਆਪਣਾ ਲੱਗ ਕੇ ਅਤੇ ਇੱਥੇ ਹੋ ਗਈ ਸੀਗੀ ਹੁਣ ਦੁਪਹਿਰ। ਦੁਪਹਿਰੇ ਮੈਂ ਹੁਣ ਲੱਗੀ ਸੀਗੀ ਚੌਲ ਬਣਾਉਣ। ਅੱਜ ਮੈਂ ਉਬਾਲ ਕੇ ਚੌਲ ਬਣਾਵਾਂਗੀ, ਕਿਉਂਕਿ ਰਾਤ ਆਪਣੇ ਬਣਾਈ ਸੀਗੀ ਮੈਂ ਮੂੰਗੀ ਦੀ ਦਾਲ, ਦਾਲ ਪਈ ਸੀਗੀ। ਰਮਣੀਤ ਦੇ ਡੈਡੀ ਕਹਿੰਦੇ ਚਲੋ ਚੌਲ ਬਣਾ ਲੈਂਦੇ ਹਾਂ, ਗਰਮੀ ਵਿੱਚ ਤਾਂ ਫਿਰ ਚਲੋ ਐਵੇਂ ਹਲਕਾ ਫੁਲਕਾ ਜਿਹਾ ਖਾਣਾ ਵਧੀਆ ਲੱਗਦਾ। ਅਤੇ ਇੱਥੇ ਇਹ ਬਾਸਮਤੀ ਚੌਲ ਸੀਗੇ, ਇਹਨਾਂ ਨੂੰ ਮੈਂ ਕਾਫੀ ਸਾਰਾ ਪਾਣੀ ਪਾ ਕੇ ਇੱਕ ਗਲਾਸ ਹੀ ਉਬਾਲਿਆ ਸੀਗਾ ਮੈਨੇ। ਇੱਕ ਗਲਾਸ 'ਚ ਵੀ ਦੇਖੋ ਇੰਨੇ ਸਾਰੇ ਫੁੱਲ ਜਾਂਦੇ ਨੇ, ਡਬਲ ਤੋਂ ਡਬਲ ਹੋ ਜਾਂਦੇ ਨੇ ਇਹ ਜਿਹੜੇ ਚੌਲ ਹੁੰਦੇ ਨੇ। ਅਤੇ ਇੰਨੇ ਆਪਣੇ ਇੱਥੇ ਦੇਖੋ ਚੌਲ ਉਬਲ ਗਏ ਸੀਗੇ। ਇੱਥੇ ਚਾਰ ਕੁ ਭਾਂਡੇ ਸੀਗੇ ਜਿਹੜੇ ਮੈਂ ਉਹ ਹੁਣ ਲਗਾ ਦਿੰਦੀ ਹਾਂ ਆਪਣੇ ਟੋਕਰੇ ਦੇ ਵਿੱਚ, ਫਿਰ ਆਰਾਮ ਨਾਲ ਬਹਿ ਕੇ ਅੰਦਰ ਹੈ ਨਾ ਏਸੀ ਉਸੀ ਲਗਾ ਕੇ ਫਿਰ ਆਪਾਂ ਖਾਵਾਂਗੇ ਚੌਲ ਚੂਲ ਹੈ ਨਾ, ਦਾਲ ਚੌਲ ਖਾਵਾਂਗੇ। ਬੱਚੇ ਵੀ ਆ ਗਏ ਸੀਗੇ ਇਸ ਟਾਈਮ ਸਕੂਲ 'ਚੋਂ, ਸ਼ਾਨੂ ਆ ਗਿਆ ਸੀਗਾ, ਰਮਣੀਤ ਹਾਲੇ ਰਹਿੰਦਾ ਸੀਗਾ। ਬਸ ਰਮਣੀਤ ਦੇ ਆਉਣ ਤੱਕ ਵੀ ਦਸ ਕੁ ਮਿੰਟਾਂ ਤੱਕ ਉਹ ਵੀ ਆ ਜਾਊਗਾ। ਅਤੇ ਇੱਥੇ ਮੈਂ ਜਿਹੜੇ ਡੱਬੇ ਆਪਣੇ ਖਾਲੀ ਹੋ ਰਹੇ ਸੀਗੇ ਉਹ ਕੱਢ ਰਹੀ ਸੀਗੀ, ਤਾਂ ਕਿ ਮੈਂ ਕਿਹਾ ਚਲੋ ਇਹਨਾਂ ਨੂੰ ਹੁਣ ਮੈਂ ਭਾਂਡੇ ਜਦੋਂ ਮਾਂਜਾਂਗੀ ਅਤੇ ਲੱਗੇ ਹੱਥ ਇਹ ਵੀ ਮਾਂਜੇ ਜਾਣਗੇ, ਫਿਰ ਇਹਨਾਂ 'ਚ ਆਪਾਂ ਸਮਾਨ ਵਗੈਰਾ ਪਾ ਲਵਾਂਗੇ। ਕੁਛ ਕੁ ਸਮਾਨ ਮੇਰਾ ਇੰਝ ਹੀ ਲਿਫਾਫਿਆਂ ਦੇ ਵਿੱਚ ਪਿਆ, ਸਿਰਫ ਡੱਬੇ ਧੋਣ ਕਰਕੇ ਹੈ ਨਾ, ਵੀ ਚਲੋ ਡੱਬੇ ਧੋ ਕੇ ਫੇਰ ਹੀ ਪਾਵਾਂਗੀ ਮੈਂ।
ਤੇ ਇੱਥੇ ਬਸ ਫਟਾਫਟ ਹੁਣ ਮੈਂ ਚੱਕ ਧਰਜੀ ਕਰ ਦਿੰਦੀ ਹਾਂ ਲੱਗੇ ਹੱਥ। ਕਿਚਨ ਦਾ ਕੰਮ ਉਹਦੀ ਕਰਦੀ ਹੁੰਦੀ ਹਾਂ ਮੈਂ ਜਦੋਂ ਕਿਚਨ 'ਚ ਆਉਂਦੀ ਹਾਂ, ਯਾਨੀ ਕਿ ਕਿਚਨ 'ਚ ਕੁਛ ਨਾ ਕੁਛ ਬਣਾਉਂਦੀ ਹਾਂ, ਹੈ ਨਾ, ਕਿਉਂਕਿ ਗਰਮੀ 'ਚ ਸੱਚੀ ਖੜ੍ਹਨਾ ਬਹੁਤ ਔਖਾ ਲੱਗਦਾ ਕਿਚਨ 'ਚ। ਤਾਂ ਸ਼ਾਮ ਹੁੰਦੇ ਤਾਂ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਵੀ ਹਾਏ ਹੁਣ ਰੋਟੀ ਸਬਜ਼ੀ ਕਰਨੀ ਆ ਗਰਮੀ 'ਚ, ਤਾਂ ਕਰਕੇ। ਅਤੇ ਲਓ ਜੀ, ਇੱਥੇ ਹੁਣ ਹੈਗੀ ਸੀਗੀ ਮੇਥੀ ਅਤੇ ਜੀਰਾ ਸੀਗਾ, ਇਹਨਾਂ ਨੂੰ ਵੀ ਹੁਣ ਮੈਂ ਧੁੱਪ ਲਵਾ ਦੇਵਾਂਗੀ ਅਤੇ ਫਿਰ ਬਾਅਦ 'ਚ ਜੀਰੇ ਨੂੰ ਆਪਾਂ, ਉਹ ਸੋਰੀ, ਧਨੇ ਨੂੰ ਆਪਾਂ ਗ੍ਰੈਂਡ ਕਰ ਲਵਾਂਗੇ। ਧਨੀਆ ਰੱਖਿਆ ਹੀ ਸੀਗੇ। ਅਤੇ ਇੱਥੇ ਆਪਣੇ ਬਣ ਗਏ ਨੇ ਚਾਵਲ ਅਤੇ ਰਮਣੀਤ ਦੇ ਡੈਡੀ ਤਾਂ ਰੋਟੀ ਖਾ ਕੇ ਸੋ ਗਏ ਸੀਗੇ। ਉਹਨਾਂ ਨੇ ਬਾਅਦ 'ਚ ਚੌਲ ਖਾਏ ਸੀਗੇ, ਕਹਿੰਦੇ ਮੈਂ ਬਾਅਦ 'ਚ ਖਾਣੇ ਨੇ, ਕਿਉਂਕਿ ਪਹਿਲਾਂ ਹੀ ਉਹਨਾਂ ਨੇ ਰੋਟੀ ਖਾ ਲਈ ਸੀਗੀ। ਅਤੇ ਲਓ ਜੀ, ਇੱਥੇ ਆਪਣੇ ਦਾਲ ਔਰ ਸ਼ਾਮ ਦੀ ਸੀਗੀ, ਰਾਤ ਦੀ ਸੀਗੀ, ਕਿਉਂਕਿ ਤੁਹਾਨੂੰ ਪਤਾ ਮੈਂ ਇੱਕ ਟਾਈਮ ਹੀ ਦਾਲ ਬਣਾਉਂਦੀ ਹਾਂ, ਸ਼ਾਮ ਨੂੰ ਬਣਾਉਂਦੀ ਹੁੰਦੀ ਹਾਂ, ਉਹੀ ਆਪਣੀ ਤਿੰਨ ਟਾਈਮ ਚੱਲ ਜਾਂਦੀ ਹੈ, ਹੈ ਨਾ। ਬੱਚੇ ਤਾਂ ਸਵੇਰੇ ਕੁਛ ਵੀ ਨਹੀਂ, ਯਾਨੀ ਕਿ ਦਾ ਰੋਟੀ ਨਹੀਂ ਖਾਂਦੇ ਹੈਗੇ, ਸ਼ੇਕ ਵਗੈਰਾ ਚਲੋ ਲੈ ਲੈਂਦੇ ਨੇ। ਅਤੇ ਫਿਰ ਅਸੀਂ ਵੀ ਯਾਨੀ ਕਿ ਸਾਡਾ ਵੀ ਬੇ ਟਾਈਮ ਜਿਹਾ ਹੀ ਹੁੰਦਾ ਰੋਟੀ ਦਾ, ਕਦੇ ਦਸ ਵਜੇ ਖਾਂਦੇ ਹਾਂ, ਕਦੇ ਗਿਆਰਾਂ ਵਜੇ। ਇਸ ਕਰਕੇ ਆ ਹੁਣ ਮੈਂ ਦੇਖੋ ਸਵੇਰ ਦੀ ਰੋਟੀ ਹੈ ਮੇਰੀ ਇਹ, ਮੈਂ ਸਵੇਰ ਦਾ ਕੁਛ ਵੀ ਨਹੀਂ ਖਾਇਆ ਹੋਇਆ। ਇੱਥੇ ਡੇਢ ਦੋ ਵੱਜ ਚੱਲੇ ਨੇ। ਆ ਦੇਖੋ ਜੀ ਦਾਲ ਚੌਲ, ਆਜੋ ਤੁਸੀਂ ਵੀ ਖਾ ਲਓ। ਅਤੇ ਲਓ ਜੀ, ਦਾਲ ਚੌਲ ਖਾ ਕੇ ਥੋੜ੍ਹੀ ਰੈਸਟ ਕਰਨ ਤੋਂ ਬਾਅਦ ਅਤੇ ਇੱਥੇ ਫਿਰ ਮੈਂ ਲੱਗ ਗਈ ਸੀਗੀ ਆਪਣੀ ਸ਼ਰਟ ਸਟਿਚ ਕਰਨ ਕਸਟਮਰ ਦੀ, ਆਪਣੀ ਨਹੀਂ ਲੱਗੀ ਸੀਗੀ, ਕਸਟਮਰ ਦੀ। ਮੈਂ ਕਿਹਾ ਚਲੋ ਲੱਗੇ ਹੱਥ, ਕਮਰਾ ਠੰਡਾ ਹੋਇਆ ਪਿਆ। ਬਾਹਰ ਜਦੋਂ ਨਿਕਲਦੇ ਏਸੀ ਵਾਲੇ ਚੋਂ ਸੱਚੀ ਐਂ ਲੱਗਦਾ ਵੀ ਹਾਏ ਪਤਾ ਨਹੀਂ ਕਿੰਨੀ ਕੁ ਅੱਗ ਪੈ ਰਹੀ ਹੈ। ਏਸੀ ਦੇ ਸੱਚੀ ਫਾਇਦੇ ਵੀ ਬਹੁਤ ਨੇ, ਨੁਕਸਾਨ ਵੀ ਬਹੁਤ ਨੇ। ਸੱਚੀ ਬਾਹਰ ਕੋਈ ਕੰਮ ਕਰਨ ਨੂੰ ਫਿਰ ਜੀਅ ਨਹੀਂ ਕਰਦਾ ਹੈਗਾ ਜਦੋਂ ਆਪਾਂ ਏਸੀ ਥੱਲੇ ਬਹਿ ਜਾਂਦੇ ਹਾਂ, ਹੈ ਨਾ। ਅਤੇ ਫਾਇਦੇ ਵੀ ਬਹੁਤ ਜ਼ਿਆਦਾ ਨੇ, ਹੈ ਨਾ। ਚਲੋ ਰਾਹਤ ਜਿਹੀ ਮਿਲਦੀ ਹੈ ਗਰਮੀ 'ਚ, ਹੈ ਨਾ, ਪਤਾ ਹੀ ਨਹੀਂ ਲੱਗਦਾ ਹੈਗਾ ਅੰਦਰ ਬੈਠੇ ਨੂੰ ਵੀ ਗਰਮੀ ਹੈ ਕਿ ਬਾਹਰ ਕੀ ਹੋ ਰਿਹਾ ਕੀ, ਹੈ ਨਾ। ਪਰ ਜਦੋਂ ਇੱਕੋ ਲਗਤ ਨਿਕਲਦੇ ਆ ਵੀ ਐਂ ਨਿਕਲਦੇ, ਹਾਏ ਪਤਾ ਨਹੀਂ ਕਿੱਥੇ ਆਪਾਂ ਅੱਗ 'ਚ ਆ ਗਏ ਹੋਵਾਂ, ਬਹੁਤ ਜ਼ਿਆਦਾ ਲੱਗਦੀ ਹੈ। ਇਸੇ ਕਰਕੇ ਮੈਂ ਕਿਹਾ ਚਲੋ ਆਪਾਂ ਕੋਈ ਨਾ ਫਾਇਦਾ ਉਠਾ ਲਈਏ, ਦੋ ਪੈਸੇ ਦਾ ਕੰਮ ਕਰ ਲਈਏ ਵੀ ਨਾਲੇ ਸ਼ਰਟ ਬਣਾ ਲੈਂਦੇ ਹਾਂ ਅਤੇ ਨਾਲੇ ਆਪਣਾ ਆਰਾਮ ਹੋ ਗਿਆ। ਵੈਸੇ ਤਾਂ ਆਰਾਮ ਤਾਂ ਹੋ ਹੀ ਗਿਆ, ਮੈਂ ਕਿਹਾ ਚਲੋ ਸ਼ਰਟ ਸ਼ੂਟ ਬਣਾ ਲੈਂਦੇ ਹਾਂ। ਇਸੇ ਕਰਕੇ ਰਮਣੀਤ ਦੇ ਡੈਡੀ ਮੈਨੂੰ ਕਹਿੰਦੇ ਕਹਿੰਦੇ ਹੁਣ ਤੂੰ ਇੱਧਰ ਹੀ ਲਿਆਉਂਦੀ ਆ ਮਸ਼ੀਨ। ਮੈਂ ਕਿਹਾ ਭਾਈ, ਮੈਂ ਕਿਹਾ ਉੱਧਰ ਹੈ ਨਾ ਲੱਗਦੀ ਹੈ ਗਰਮੀ ਬਹੁਤ ਜ਼ਿਆਦਾ, ਮੈਂ ਕਿਹਾ ਨਹੀਂ ਬੈਠਿਆ ਜਾਂਦਾ ਹੈਗਾ, ਆਦੀ ਹੋ ਗਿਆ ਮੈਂ ਕਿਹਾ ਆਪਾਂ ਏ ਸੀ ਦੇ। ਮੈਂ ਯਾਨੀ ਕਿ ਮੈਨੂੰ ਤਾਂ ਲੱਗਦਾ ਮੈਂ ਤਾਂ ਕੁਛ ਜ਼ਿਆਦਾ ਹੀ ਯਾਨੀ ਕਿ ਹੋ ਗਈ ਹਾਂ। ਰਮਣੀਤ ਦੇ ਡੈਡੀ ਤਾਂ ਫਿਰ ਵੀ ਸਾਰ ਲੈਂਦੇ ਨੇ ਗਰਮੀ ਤੋਂ, ਹੈ ਨਾ, ਪਰ ਮੈਨੂੰ ਮੇਰੇ ਤੋਂ ਨਹੀਂ ਸਰਦਾ ਹੈਗਾ। ਮੈਂ ਤਾਂ ਯਾਨੀ ਕਿ ਲਾ ਲੈਂਦੀ ਹਾਂ ਜਦੋਂ ਗਰਮੀ ਲੱਗਦੀ ਹੈ। ਅਤੇ ਚਲੋ ਜੀ ਫਰੈਂਡ, ਹੁਣ ਆਪਾਂ ਕਰਦੇ ਅੱਜ ਦੇ ਵਲੋਗ the and. ਅਤੇ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ 'ਤੇ ਤੁਸੀਂ ਨਵੇਂ ਆਉਂਦੇ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਅਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਅਤੇ ਆਪਾਂ ਕੱਲ੍ਹ ਫਿਰ ਮਿਲਦੇ ਹਾਂ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਉਦੋਂ ਦੇ ਲਈ ਓਕੇ, ਟਾਟਾ, ਬਾਏ ਬਾਏ।